ਤੁਸੀਂ ਜਿੱਤ ਦਾ ਐਲਾਨ ਕਰਾਓ ਇਕੱਠੇ ਹੋ ਕੇ, ਤੇ ਤੁਹਾਨੂੰ ਐਮਪੀ ਲੱਭਣ ਦੇ ਲਈ ਸੰਗਰੂਰ ਨਹੀਂ ਜਾਣਾ ਪਏਗਾ। ਇਹ 100 ਕਰੋੜ ਲੱਗਿਆ ਹੁੰਦਾ ਤਾਂ ਜਿਹੜੀ ਆਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਨੂੰ ਸੜਕ ਜਾਂਦੀ ਆ, ਉਹ ਅੱਜ ਚਾਰ ਮਾਰਗੀ ਨਾ ਹੁੰਦੀ।
ਭੁਪਿੰਦਰ ਸਿੰਘ ਭਾਗੂ ਮਾਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗਿਆਨੀ ਜੈਲ ਸਿੰਘ ਨਗਰ ਰੂਪਨਗਰ ਵਿਖੇ, ਜਿੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਆਪਣਾ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ ਹੈ ਅਤੇ ਪਾਰਟੀ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਗੜੀ ਨੇ ਆਪਣੀਆਂ ਵਿਰੋਧੀ ਪਾਰਟੀਆਂ ਵੱਲੋਂ ਵੱਖ-ਵੱਖ ਤੰਜ ਕਸੇ ਹਨ ਅਤੇ ਇਹ ਵੀ ਕਿਹਾ ਕਿ ਕੋਈ ਸੰਗਰੂਰ ਤੇ ਆ ਕੇ ਖੜ੍ਹਾ ਹੋ ਗਿਆ, ਕੋਈ ਪਟਿਆਲੇ ਤੇ ਆ ਕੇ ਖੜ੍ਹਾ ਹੋ ਗਿਆ, ਕੋਈ ਅੰਮ੍ਰਿਤਸਰ ਤੇ ਖੜ੍ਹਾ ਹੋ ਗਿਆ, ਕੋਈ ਕਿਸੇ ਹੋਰ ਜਗ੍ਹਾ ਤੇ ਖੜ੍ਹਾ ਹੋ ਗਿਆ। ਸੋ ਅਸੀਂ ਤੁਹਾਨੂੰ ਕਹਾਂਗੇ ਪੂਰੇ ਪ੍ਰੋਗਰਾਮ ਦੀਆਂ ਝਲਕੀਆਂ, ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਆ ਗਿਆ ਵੀ। ਵੋਟ ਪਾਓ ਹਾਥੀ ਕੋ। ਕੱਟ ਲਓ, ਕੱਟੋ ਭੈਣੀ ਸਾਹਿਬ, ਚਲੋ ਜੀ।
ਸਰਦਾਰ ਜਸਵੀਰ ਸਿੰਘ ਗੜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। देश की पीएम कैसी हो? मायावती जैसी हो। बहुजन जिंदाबाद। ਜਸਵੀਰ ਸਿੰਘ ਗੜੀ आगे बढ़ो, हम तुम्हारे साथ हैं। ਜਸਵੀਰ ਸਿੰਘ ਗੜੀ आगे बढ़ो, हम तुम्हारे साथ हैं। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
4 ਜੂਨ ਨੂੰ ਤੁਸੀਂ ਜਿੱਤ ਦਾ ਐਲਾਨ ਕਰਾਓ ਇਕੱਠੇ ਹੋ ਕੇ, ਤੇ ਤੁਹਾਨੂੰ ਐਮਪੀ ਲੱਭਣ ਦੇ ਲਈ ਸੰਗਰੂਰ ਨਹੀਂ ਜਾਣਾ ਪਏਗਾ। ਤੁਹਾਨੂੰ ਐਮਪੀ ਲੱਭਣ ਲਈ ਗਵਾਲੀਅਰ ਦੇ ਕਿਲੇ 'ਚ ਨਹੀਂ ਜਾਣਾ ਪਏਗਾ। ਤੁਹਾਨੂੰ ਆਪਣਾ ਐਮਪੀ ਲੱਭਣ ਦੇ ਲਈ ਅੰਮ੍ਰਿਤਸਰ ਨਹੀਂ ਜਾਣਾ ਪਏਗਾ। 2009 ਦੇ ਵਿੱਚ ਬਣਿਆ ਰਵਨੀਤ ਬਿੱਟੂ ਜੀ ਕਾਂਗਰਸ ਵੱਲੋਂ, ਉਹ 5 ਸਾਲ ਰਿਹਾ, 25 ਕਰੋੜ ਰੁਪਈਆ ਲੁਧਿਆਣੇ ਲਾਤਾ। ਬਈ ਪਿਕਨਿਕ ਸਪੌਟ ਕਿਉਂ ਬਣਾਤਾ ਸ਼੍ਰੀ ਅਨੰਦਪੁਰ ਸਾਹਿਬ ਨੂੰ? ਪੋਲੀਟੀਕਲ ਪਿਕਨਿਕ ਸਪੌਟ ਕਿਉਂ ਬਣਾਤਾ? ਇਸ ਪੋਲੀਟੀਕਲ ਪਿਕਨਿਕ ਸਪੌਟ ਨੂੰ ਖਤਮ ਕਰਾਉਣ ਲਈ ਬਹੁਜਨ ਸਮਾਜ ਪਾਰਟੀ ਹਾਜ਼ਰ ਹੋਈ ਹੈ। ਅਸੀਂ ਜਿਹੜਾ 20 ਸਾਲਾਂ 'ਚ 100 ਕਰੋੜ ਰੁਪਈਆ ਇਸ ਹਲਕੇ ਦੇ ਵਿਕਾਸ 'ਚ ਲੱਗਣਾ ਸੀ, ਉਹਨੂੰ ਇੱਥੇ ਲਾਉਣ ਦਾ ਪ੍ਰਬੰਧ ਕਰਾਂਗੇ, ਇੱਥੇ ਲਾਉਣ ਦਾ ਪ੍ਰਬੰਧ ਕਰਾਂਗੇ। ਜੇ 100 ਕਰੋੜ ਲੱਗਿਆ ਹੁੰਦਾ ਤਾਂ ਜਿਹੜੀ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਨੂੰ ਸੜਕ ਜਾਂਦੀ ਆ, ਉਹ ਅੱਜ ਚਾਰ ਮਾਰਗੀ ਨਾ ਹੁੰਦੀ। ਦਸ਼ਮੇਸ਼ ਪਿਤਾ ਦੇ ਦਰ ਨੂੰ ਜਿਹੜੀ ਸੜਕ ਜਾਂਦੀ ਆ, ਉਹ ਚਾਰ ਮਾਰਗੀ ਨਾ ਹੁੰਦੀ। ਹਾਥੀ ਵਾਲੇ ਬਟਨ ਨੂੰ ਵੋਟ ਪਾ ਕੇ ਮੇਰੇ ਸਿਰ ਤੇ ਰੱਖੋ, ਔਰ ਜਿਹੜੇ ਕੰਮ ਕਰਨ ਵਾਲੇ ਨੇ, ਉਹਨਾਂ ਕੰਮ ਕਰਾਉਣ ਦੇ ਫੱਟੇ ਅਸੀਂ ਚੱਕਾਂਗੇ, ਉਹਨਾਂ ਕੰਮ ਕਰਾਉਣ ਵਾਲਿਆਂ ਦੇ ਫੱਟੇ ਅਸੀਂ ਚੱਕਾਂਗੇ। ਔਰ ਇਸ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਰੁਜ਼ਗਾਰ ਖੜੇ ਕਰਨੇ, ਵੱਡੀ ਡਿਵੈਲਪਮੈਂਟ ਖੜੀ ਕਰਨੀ, ਇਹ ਸਾਡਾ ਮੁੱਖ ਏਜੰਡਾ ਹੋਏਗਾ। ਉਮੀਦ ਹੈ ਤੁਸੀਂ ਮੇਰੀ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ, ਕਿਉਂਕਿ
ਸਰਦਾਰ ਅਜੀਤ ਸਿੰਘ ਜੀ ਭੈਣੀ, ਜਿਹੜੇ ਕਿ ਪੰਜਾਬ ਅਤੇ ਚੰਡੀਗੜ੍ਹ ਦੇ ਇੰਚਾਰਜ ਨੇ ਬਹੁਜਨ ਸਮਾਜ ਪਾਰਟੀ ਦੇ। ਸੋ ਭੈਣੀ ਸਾਹਿਬ, ਜੋ ਹੁਣੇ-ਹੁਣੇ ਉਦਘਾਟਨ ਹੋ ਕੇ ਹਟਿਆ ਏ, ਜੋ ਰੋਪੜ ਦੇ ਵਿੱਚ, ਜਾਣੀ ਕਿ ਰੋਪੜ ਹਲਕੇ ਦਾ ਤੁਸੀਂ ਮੁੱਖ ਦਫ਼ਤਰ ਖੋਲ੍ਹਿਆ ਏ ਬੀਐਸਪੀ ਦਾ, ਕੀ ਕਹਿਣਾ ਚਾਹੋਗੇ?
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਦੇ ਉੱਤੇ ਉਮੀਦਵਾਰ ਉਤਾਰ ਦਿੱਤੇ ਗਏ ਆ ਔਰ ਨਾਲ ਦੀ ਨਾਲ ਚੰਡੀਗੜ੍ਹ ਤੋਂ ਵੀ ਇੱਕ ਨੌਜਵਾਨ ਜਿਹੜੀ ਮਹਿਲਾ ਆਗੂ, ਉਹਨਾਂ ਨੂੰ ਭੈਣ ਜੀ ਨੇ ਆਸ਼ੀਰਵਾਦ ਦਿੱਤਾ। ਭੈਣ ਜੀ ਨੇ ਪਾਰਟੀ ਦੇ ਸੁਪਰੀਮੋ ਮਾਇਆਵਤੀ ਜੀ ਔਰ ਬੈਣੀਵਾਲ ਜੀ ਔਰ ਵਿਪਲ ਜੀ, ਜੋ ਪੰਜਾਬ ਐਂਡ ਚੰਡੀਗੜ੍ਹ ਔਰ ਹਰਿਆਣੇ ਦੇ ਇੰਚਾਰਜ ਨੇ, ਇਹਨਾਂ ਨੇ ਸਾਰੀਆਂ ਸੀਟਾਂ ਦੇ ਉੱਤੇ ਜਿਹੜੇ ਉਮੀਦਵਾਰ ਉਤਾਰੇ ਆ। ਬਟ ਬਹੁਤ ਵੱਡਾ ਜਿਹੜਾ ਹੁੰਗਾਰਾ ਪੂਰੇ ਪੰਜਾਬ ਦੇ ਅੰਦਰੋਂ ਮਿਲ ਰਿਹਾ ਔਰ ਅੱਜ ਜਿਹੜਾ ਸ੍ਰੀ ਆਨੰਦਪੁਰ ਸਾਹਿਬ ਤੋਂ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜੀ ਜੀ, ਜਿਨ੍ਹਾਂ ਨੂੰ ਭੈਣ ਜੀ ਨੇ ਆਸ਼ੀਰਵਾਦ ਦਿੱਤਾ, ਉਹ ਅੱਜ ਸਵੇਰੇ ਪਹਿਲਾਂ ਨੂਰਪੁਰ ਬੇਦੀ ਦੇ ਅੰਦਰ ਉਦਘਾਟਨ ਉਹਨਾਂ ਨੇ ਕੀਤਾ ਤੇ ਹੁਣ ਰੋਪੜ ਦਾ ਜਿਹੜਾ ਹੈਗਾ ਦਫ਼ਤਰ ਦਾ ਉਦਘਾਟਨ, ਇਸ ਤੋਂ ਬਾਅਦ ਸ੍ਰੀ ਚਮਕੌਰ ਸਾਹਿਬ ਹਲਕੇ ਦੇ ਵਿੱਚ ਉਹਨਾਂ ਦਾ ਦਫ਼ਤਰ ਦਾ ਉਦਘਾਟਨ ਜਿਹੜਾ ਹੋਣਾ ਔਰ ਬਹੁਤ ਵੱਡਾ ਜਿਹੜਾ ਹੁੰਗਾਰਾ ਵੋਟਰਾਂ ਸਪੋਰਟਰਾਂ ਵੱਲੋਂ ਮਿਲ ਰਿਹਾ। ਔਰ ਕਿਉਂਕਿ ਬਾਕੀ ਜਿਹੜੀਆਂ ਪਾਰਟੀਆਂ ਦੇ ਉਮੀਦਵਾਰ ਹੈ, ਸਾਰੇ ਬਾਹਰੀ ਉਮੀਦਵਾਰ ਹੈ ਤਕਰੀਬਨ, ਕੋਈ ਪਟਿਆਲੇ ਤੋਂ, ਕੋਈ ਸੰਗਰੂਰ ਤੋਂ, ਕੋਈ ਤਰਨ ਤਾਰਨ ਤੋਂ, ਜਿਹੜਾ ਕਿਤੇ ਮੱਧ ਪ੍ਰਦੇਸ਼ 'ਚ ਉਹਦਾ ਕਾਰੋਬਾਰ ਹੈ ਉਹ ਹੈ, ਪਰੰਤੂ ਇੱਕੋ ਇੱਕ ਉਮੀਦਵਾਰ ਜਿਹੜਾ ਇਸ ਹਲਕੇ ਤੋਂ ਸਰਦਾਰ ਜਸਵੀਰ ਸਿੰਘ ਗੜੀ ਜੀ, ਪਾਰਟੀ ਦੇ ਜਿਹੜੇ ਉਮੀਦਵਾਰ ਭੈਣ ਜੀ ਨੇ ਬੜੇ ਸੋਚ ਸਮਝ ਕੇ ਦਿੱਤੇ ਆ ਔਰ ਬਹੁਤ ਵੱਡਾ ਜਿਹੜਾ ਵੋਟਰਾਂ ਵੱਲੋਂ ਪਿਆਰ ਸਤਿਕਾਰ ਔਰ ਮਿਲ ਰਿਹਾ। ਔਰ ਸਾਨੂੰ ਪੂਰਾ ਪੂਰਨ ਭਰੋਸਾ ਪੂਰੇ ਪੰਜਾਬ ਦੇ ਵਿੱਚੋਂ ਅਸੀਂ ਬਹੁਤ ਵੱਡਾ ਜਿਹੜਾ ਮਾਰਜਨ ਨਾਲ ਜਿਹੜੀ ਬਹੁਤ ਵੱਡਾ ਜਿਹੜਾ ਰਿਜ਼ਲਟ ਜਿਹੜਾ ਪਾਰਟੀ ਦੇ ਹਿੱਤ 'ਚ ਆਏਗਾ, ਮੈਂਡੇਟ ਆਏਗਾ। ਔਰ ਇਸੇ ਤਰੀਕੇ ਨਾਲ ਚੰਡੀਗੜ੍ਹ ਦੇ ਅੰਦਰ ਵੀ ਜਿਹੜੀ ਨੌਜਵਾਨ ਮਹਿਲਾ ਜਿਹੜੀ ਆਗੂ ਅਸੀਂ ਬਣਾਈ ਪਾਰਟੀ ਨੇ, ਭੈਣ ਜੀ ਨੇ ਆਸ਼ੀਰਵਾਦ ਦਿੱਤਾ, ਉਹਨਾਂ ਨੂੰ ਵੀ ਬਹੁਤ ਵੱਡਾ ਜਿਹੜਾ ਹੁੰਗਾਰਾ ਅੱਜ ਮਿਲ ਰਿਹਾ।
ਭੈਣੀ ਸਾਹਿਬ, ਤੁਹਾਨੂੰ ਸਾਡੇ ਚੈਨਲ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਦੇਖ ਰਹੇ ਹੋਣਗੇ ਔਰ ਪਾਰਟੀ ਦੇ ਵਰਕਰ, ਆਵਾਮ ਬਹੁਤ ਸਾਰਾ ਦੇਖ ਰਿਹਾ ਹੋਊਗਾ। ਕੀ ਮੈਸੇਜ ਕਨਵੇ ਕਰਨਾ ਚਾਹੋਗੇ ਤੁਸੀਂ ਪਬਲਿਕ ਨੂੰ?
ਮੈਂ ਦੇਸ਼ ਵਿਦੇਸ਼ ਦੇ ਵਿੱਚ ਇਸ ਚੈਨਲ ਦੇ ਜਿਹੜੇ ਸਰੋਤੇ ਹੈ, ਮੈਂ ਉਹਨਾਂ ਨੂੰ ਨਮਨ ਕਰਦਾ ਔਰ ਅਪੀਲ ਵੀ ਕਰਦਾ ਕਿ ਆਓ ਸਾਰੇ ਰਲ ਮਿਲ ਕੇ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਮੂਵਮੈਂਟ ਹੈ, ਸਾਡੇ ਗੁਰੂਆਂ ਰਹਿਬਰਾਂ ਮਹਾਂਪੁਰਸ਼ਾਂ ਦਾ ਤੋਰਿਆ ਹੋਇਆ ਅੰਦੋਲਨ ਹੈ, ਮਿਸ਼ਨ ਹੈ, ਉਹਨੂੰ ਅੱਗੇ ਵਧਾਈਏ ਔਰ ਵੱਡਾ ਹੁੰਗਾਰਾ ਬਹੁਜਨ ਸਮਾਜ ਪਾਰਟੀ ਨੂੰ ਦਈਏ ਤਾਂ ਕਿ ਦੇਸ਼ ਦੀ ਜਿਹੜੀ ਰਾਜਨੀਤੀ ਹੈ ਕਿਰਤੀ ਕਾਮੇ ਮਿਹਨਤਕਸ਼ ਲੋਕਾਂ ਦੇ ਹੱਥ 'ਚ ਆਵੇ। ਇਹੋ ਅਪੀਲ ਮੈਂ ਤੁਹਾਡੇ ਮਾਧਿਅਮ ਤੇ ਕਰਦਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਗਰਮੀ ਦੇ ਵਿੱਚ ਵੀ ਆ ਕੇ ਸਾਡੇ ਜਿਹੜੇ ਪਾਰਟੀ ਨੂੰ ਜਿਹੜੇ ਇਹ ਆਪਣੇ ਚੈਨਲ ਦੇ ਜ਼ਰੀਏ ਜਿਹੜਾ ਕਵਰ ਕੀਤਾ। ਮੈਂ ਤੁਹਾਡਾ ਵੀ ਔਰ ਸਾਰੇ ਸਰੋਤਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਅਪੀਲ ਕਰਦਾ ਕਿ ਵੱਡੇ ਪੱਧਰ ਦੇ ਉੱਤੇ ਗਰੀਬ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਜਨ ਜਨ ਤੱਕ ਜਾਣੀ ਚਾਹੀਦੀ ਹੈ, ਕਿਉਂਕਿ ਜ਼ਿਆਦਾਤਰ ਬਹੁਤਾ ਜਿਹੜਾ ਮੀਡੀਆ ਗਰੀਬ ਲੋਕਾਂ ਦੀ ਗੱਲ ਨਹੀਂ ਉਠਾਉਂਦਾ, ਪਰੰਤੂ ਤੁਹਾਡੇ ਵਰਗੇ ਜਿਹੜੇ ਚੈਨਲ ਹੈ ਤੇ ਇਹ ਧੰਨਵਾਦ ਦੇ ਪਾਤਰ ਹੈ ਕਿ ਤੁਸੀਂ ਸਾਡੇ ਗਰੀਬ ਲੋਕਾਂ ਦੀ ਆਵਾਜ਼ ਜਿਹੜੀ ਜਨ ਜਨ ਤੱਕ ਪਹੁੰਚਾਉਂਦੇ ਆ। ਤੁਹਾਡਾ ਵੀ ਸਾਰਿਆਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ। ਪਾਰਟੀ ਦੇ ਸੀਨੀਅਰ ਆਗੂ ਐਡਵੋਕੇਟ ਘਈ ਸਾਹਿਬ। ਘਈ ਸਾਹਿਬ, ਸਤਿ ਸ਼੍ਰੀ ਅਕਾਲ।
ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ।
ਸੋ ਅੱਜ ਬਹੁਜਨ ਸਮਾਜ ਪਾਰਟੀ ਦੇ ਦਫ਼ਤਰ ਦਾ ਹੁਣੇ-ਹੁਣੇ ਉਦਘਾਟਨ ਹੋ ਕੇ ਹਟਿਆ ਏ। ਸੋ ਤੁਸੀਂ ਵੱਡੇ ਪੱਧਰ ਤੇ ਕੰਮ ਕਰਦੇ ਹੋ, ਇੱਕ ਬਹੁਤ ਹੀ ਵਧੀਆ ਸੂਝਵਾਨ ਜੋ ਕਿ ਪੰਜਾਬ ਬੀਐਸਪੀ ਦੇ ਪ੍ਰੈਜ਼ੀਡੈਂਟ ਨੇ ਸਰਦਾਰ ਜਸਵੀਰ ਸਿੰਘ ਗੜ੍ਹੀ ਨੂੰ ਤੁਸੀਂ ਆਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਉਮੀਦਵਾਰ ਐਲਾਨਿਆ ਹੈ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਪੂਜਨੀਕ ਭੈਣ ਕੁਮਾਰੀ ਮਾਇਆਵਤੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮਾਨਯੋਗ ਸਰਦਾਰ ਜਸਵੀਰ ਸਿੰਘ ਗੜ੍ਹੀ, ਜੋ ਕਿ ਦਲਿਤ ਕੌਮ ਦੇ ਯੋਧੇ ਨੇ, ਉਹਨਾਂ ਨੂੰ ਲੋਕ ਸਭਾ ਹਲਕਾ ਆਨੰਦਪੁਰ ਸਾਹਿਬ ਦਾ ਟਿਕਟ ਦੇ ਕੇ ਨਿਵਾਜਿਆ। ਤੇ ਅੱਜ ਪੰਜਾਬ ਦੇ ਵਿੱਚ ਵਾਲਮੀਕੀ ਅਤੇ ਮਜ਼੍ਹਬੀ ਜਿਹੜਾ ਸਮਾਜ ਹੈਗਾ, ਬਹੁਜਨ ਸਮਾਜ ਪਾਰਟੀ ਦੇ ਨਾਲ ਦਿਨ ਰਾਤ ਇੱਕ ਕਰਕੇ ਨਾਲ ਤੁਰਿਆ ਪਿਆ, ਕਿਉਂਕਿ ਇੱਕੋ ਇੱਕ ਬਹੁਜਨ ਸਮਾਜ ਪਾਰਟੀ ਹੈਗੀ ਆ ਜਿਨੇ ਪੰਜਾਬ ਦੇ ਵਿੱਚ 4 ਸੀਟਾਂ ਵਾਲਮੀਕੀ ਅਤੇ ਮਜ਼੍ਹਬੀ ਭਾਈਚਾਰੇ ਨੂੰ ਦਿੱਤੀਆਂ ਅਤੇ ਪੰਜਾਬ ਅਤੇ ਚੰਡੀਗੜ੍ਹ ਦੀ ਜਿਹੜੀ ਰਾਜਧਾਨੀ ਹੈਗੀ ਆ, ਉੱਥੇ ਡਾਕਟਰ ਰਿਤੂ ਸਿੰਘ ਜੀ ਨੂੰ ਟਿਕਟ ਦੇ ਕੇ ਨਿਵਾਜਿਆ। ਮੈਂ ਭਾਰਤ ਦੇ ਸਮੁੱਚੇ ਵਾਲਮੀਕ ਮਜ਼੍ਹਬੀ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਦੇਸ਼ ਦੇ ਵਿੱਚ ਆਰਥਿਕ ਮੁਕਤੀ ਅਤੇ ਪਰਿਵਰਤਨ ਲਿਆਉਣ ਦੇ ਲਈ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਧੂਰਾ ਮਿਸ਼ਨ ਸੀਗਾ, ਉਹਨੂੰ ਪੂਰਾ ਕਰਨ ਦੇ ਲਈ ਜੋ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਬੀੜਾ ਚੱਕਿਆ, ਬਾਮਸੇਫ, DS4 ਅਤੇ BSP ਦੇ ਨਜ਼ਰੀਏ ਚੱਕਿਆ। ਆਓ ਸਾਰੇ ਆਪਾਂ ਜਦ ਸੰਕਲਪ ਲਈਏ, ਲੋਕ ਸਭਾ ਹਲਕਾ ਆਨੰਦਪੁਰ ਸਾਹਿਬ ਤੋਂ ਸਰਦਾਰ ਜਸਵੀਰ ਸਿੰਘ ਗੜ੍ਹੀ ਨੂੰ ਆਪਾਂ ਸਾਰੀਆਂ ਗੱਲਾਂ ਪਿਛਲੀਆਂ ਭੁਲਾ ਕੇ, ਜਿੰਨੇ ਵੀ ਬਹੁਜਨ ਸਮਾਜ ਪਾਰਟੀ ਦੇ ਵਰਕਰ ਲੀਡਰ ਘਰ ਬੈਠੇ ਨੇ, ਆਓ ਸਾਰੇ ਆਪਾਂ ਚੋਣ ਨਿਸ਼ਾਨ ਹਾਥੀ ਨੂੰ ਜਿਤਾਉਣ ਦੀ ਕੋਸ਼ਿਸ਼ ਕਰੀਏ ਤਾਂ ਕਿ ਦੇਸ਼ ਦੇ ਵਿੱਚ ਆਰਥਿਕ ਤੇ ਮੁਕਤੀ ਆ ਸਕੇ ਅਤੇ ਦੇਸ਼ ਦਾ ਸੰਵਿਧਾਨ ਅਤੇ ਦੇਸ਼ ਦੇ ਵਿੱਚ ਰਿਜ਼ਰਵੇਸ਼ਨ ਅਤੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾਮ ਉੱਚਾ ਰਹੇ।